ਅੱਜ ਸੰਡੇ ਆ, ਆਪਾਂ ਤੁਹਾਨੂੰ ਪਤਾ ਸੰਡੇ ਨੂੰ ਲਾਈਵ ਆਉਂਦੇ ਹੁੰਦੇ ਆ। ਸੋ ਪਹਿਲਾਂ ਆਪਾਂ ਵੈਸੇ ਬੁੱਧਵਾਰ ਵੀ ਆਪਾਂ ਲਾਈਵ ਆਉਣਾ ਸੀ ਕਿਉਂ, ਸੋ ਮੈਂ ਥੋੜ੍ਹਾ ਜਿਹਾ ਬਿਜੀ ਸੀਗਾ, ਜਿਹਦੇ ਕਰਕੇ ਮੈਂ ਬੁੱਧਵਾਰ ਲਾਈਵ ਨਹੀਂ ਆ ਸਕਿਆ। ਅਤੇ ਅੱਜ ਆਪਣਾ ਟਾਈਮ ਸੀਗਾ ਲਾਈਵ ਆਉਣ ਦਾ ਅੱਠ ਵਜੇ ਦਾ ਨਾ, ਅਤੇ ਸਾਢੇ ਨੌ ਹੋ ਗਏ ਅਤੇ ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ। ਮੈਂ ਅੱਜ ਕੁਛ ਬਾਹਰ ਗਿਆ ਹੋਇਆ ਸੀਗਾ ਅਤੇ ਆਪਣਾ ਸਮਾਨ ਵਗੈਰਾ ਲੈਣ ਡਾਈਟ ਡੂਈਟ ਦਾ, ਅਤੇ ਉੱਧਰ ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ ਲੈ ਕੇ ਆਉਣ ਦਾ ਹੋਇਆ ਨਾ। ਅਤੇ ਚਲੋ ਕੋਈ ਨਹੀਂ, ਆਪਾਂ ਲਾਈਵ ਆ ਗਏ ਹਾਂ। ਜੋ ਵੀ ਤੁਹਾਡੇ ਸਵਾਲ ਜਵਾਬ ਆ ਨਾ, ਸੋ ਆਪਾਂ ਉਹ ਆਪਾਂ ਕਲੀਅਰ ਕਰਾਂਗੇ। ਕੁਛ ਦੋ ਚਾਰ ਸਵਾਲ ਮੈਂ ਤੁਹਾਡੇ ਉਹ ਮੈਂ ਨੋਟ ਕੀਤੇ ਹੋਏ ਆ। ਅਤੇ ਬਾਕੀ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਹੁਣ ਲਾਈਵ ਆਏਗਾ ਅਤੇ ਉਹ ਮੇਰੇ ਕੋਲ ਲਾਈਵ ਵੀ ਆਪਣਾ ਕੋਈ ਵੀ ਸਵਾਲ ਆ ਜਿਹੜਾ ਉਹ ਪੁੱਛ ਸਕਦਾ, ਫਿਟਨੈਸ ਨੂੰ ਲੈ ਕੇ, ਭਾਰ ਘਟਾਉਣ ਨੂੰ ਲੈ ਕੇ, ਡਾਈਟ ਦੇ ਰਿਗਾਰਡਿੰਗ, ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਜਾਂ ਫਿਰ ਕਿਸੇ ਵੀ ਤਰ੍ਹਾਂ ਦਾ, ਹੈ ਨਾ। ਸੋ ਇੱਕ ਆਪਾਂ ਹੁਣ ਪਰਸੋਂ ਜੀ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ, ਜਿਨ੍ਹਾਂ ਦੇ ਮਤਲਬ ਵੀ ਗੁਰਦੇ ਪਿੱਤੇ ਦੇ ਵਿੱਚ ਪੱਥਰੀ ਆ, ਉਹ ਕਹਿੰਦੇ ਵੀਰ ਜੀ ਜੇ ਇੱਦਾਂ ਕੋਈ ਮਤਲਬ ਡਰਿੰਕ ਵਗੈਰਾ ਜਾਂ ਕੁਛ ਹੈਗਾ ਵਾ ਤਾਂ ਸਾਨੂੰ ਦੱਸਿਓ ਦੇਸੀ ਤਰੀਕਾ ਨਾਲ। ਅਤੇ ਮੈਂ ਉਹਨਾਂ ਨਾਲ ਇੱਕ ਡਰਿੰਕ ਆ ਜਿਹੜੀ ਮੈਂ ਸ਼ੇਅਰ ਕੀਤੀ ਆ ਕ ਪਰਸੋਂ ਚੌਥ ਇੱਕ ਵੀਡੀਓ ਬਣਾ ਕੇ। ਅਤੇ ਮਤਲਬ ਵੀ ਉਹ ਤੁਸੀਂ ਜੇ ਅਗਰ ਮਤਲਬ ਵੀ ਡਰਿੰਕ ਨੂੰ ਬਣਾ ਕੇ ਤੁਸੀਂ ਪੀਂਦੇ ਹੋ ਨਾ, ਤਾਂ ਉਹਦੇ ਨਾਲ ਤੁਹਾਡੀ ਗੁਰਦੇ ਪਿੱਤੇ ਦੀ ਪੱਥਰੀ ਆ ਜਿਹੜੀ ਉਹ ਬਾਹਰ ਨਿਕਲ ਜਾਏਗੀ ਜੀ, ਹੈ ਨਾ। ਸੋ ਇਹ ਮੈਸੇਜ ਆਇਆ ਜੀ, ਹਾਏ ਪ੍ਰਭਪਾਲ ਸਿੰਘ। ਹਾਂਜੀ ਵੀਰ ਜੀ, ਹੋਰ ਠੀਕ ਠਾਕ ਹੋ ਜੀ? ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਲਾਈਵ ਮੇਰੇ ਨਾਲ ਜੁੜਿਆ ਵਾ ਤਾਂ ਪਲੀਜ਼ ਮੈਨੂੰ ਇੱਕ ਵਾਰੀ ਮੈਸੇਜ ਕਰ ਦਿਓ, ਜਿਹੜੀ ਮੇਰੀ ਆਵਾਜ਼ ਆ ਵੀ ਤੁਹਾਨੂੰ ਸਾਫ਼ ਬਿਲਕੁਲ ਕਲੀਅਰ ਸੁਣਾਈ ਦੇ ਰਹੀ ਹੈ ਜਾਂ ਨਹੀਂ, ਹੈ ਨਾ। ਸੋ ਲਾਈਵ ਆਉਣ ਦਾ ਆਪਾਂ ਨੂੰ ਤਾਂ ਹੀ ਫਾਇਦਾ ਵਾ ਜੇ ਤੁਹਾਨੂੰ ਮੇਰੀ ਆਵਾਜ਼ ਜਿਹੜੀ ਕਲੀਅਰ ਅਤੇ ਸਾਫ਼ ਸੁਥਰੀ ਸੁਣੇ। ਅਗਰ ਤੁਹਾਨੂੰ ਮੇਰੀ ਆਵਾਜ਼ ਹੀ ਨਹੀਂ ਤੁਹਾਡੇ ਤੱਕ ਪਹੁੰਚੀ ਤਾਂ ਐਵੇਂ ਮੇਰਾ ਲਾਈਵ ਬੈਠਣ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ, ਰਾਧੇ ਰਾਧੇ, ਰਾਧੇ ਰਾਧੇ ਜੀ, ਰਾਧੇ ਰਾਧੇ। ਸੋ ਅਗਰ ਤੁਹਾਡਾ ਕੋਈ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਅਤੇ ਬਾਅਦ 'ਚੋਂ ਆਪਾਂ ਜਿਹੜਾ ਮੇਨ ਮੁੱਦੇ 'ਤੇ ਆਪਾਂ ਆਵਾਂਗੇ। ਹਾਂਜੀ, ਕਲੀਅਰ ਹੈ ਜੀ ਵੋਇਸ, ਓਕੇ, ਠੀਕ ਹੈ ਜੀ, thank you ਜੀ, thank you, ਧੰਨਵਾਦ ਜੀ ਬਹੁਤ ਬਹੁਤ। ਅਤੇ ਆਪਾਂ ਹੁਣ ਗੱਲ ਕਰਦੇ ਹਾਂ, ਹੈ ਨਾ, ਵੀ ਦੇਖੋ ਕਈ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਏ ਸੀਗੇ, ਹੈ ਨਾ, ਉਹਦੇ 'ਤੇ ਮੈਂ ਹੁਣ ਵੀਡੀਓ ਬਣਾ ਲਈ ਆ। ਮੈਂ ਹੁਣ ਵੀਡੀਓ ਬਣਾ ਕੇ ਹਟਿਆ ਅਤੇ ਦੁਪਹਿਰੇ ਅੱਜ ਮੈਂ ਵੀਡੀਓ ਸੋਰੀ ਬਣਾ ਲਈ ਸੀਗੀ ਅਤੇ ਮੈਂ ਉਹ ਕੱਲ੍ਹ ਕੱਲ੍ਹ ਨੂੰ ਅਪਲੋਡ ਕਰਾਂਗਾ। ਉਹ ਕਹਿੰਦੇ ਸੀ ਕਿ ਵੀਰ ਜੀ ਜਿਹੜਾ ਸਾਡਾ ਖਾਣਾ ਕਿੱਦਾਂ ਦਾ ਹੋਣਾ ਚਾਹੀਦਾ ਵਾ, ਹੈ ਨਾ, ਉਹਦੇ ਰਿਗਾਰਡਿੰਗ ਪੁੱਛ ਰਹੇ ਵੀ ਸਾਡਾ weight ਨਾ ਘਟੇ ਅਤੇ ਨਾ ਵਧੇ, ਹੈ ਨਾ। ਅਤੇ ਉਹਦੇ 'ਤੇ ਮੈਂ ਇੱਕ ਪ੍ਰੋਪਰਲੀ ਵੀਡੀਓ ਬਣਾ ਲਈ ਆ। ਅਤੇ ਤੁਹਾਡੇ ਵਿੱਚ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਫੋਨ ਮੈਸੇਜ ਆਉਂਦੇ ਸੀ, ਕਹਿੰਦੇ ਵੀਰ ਜੀ ਅਸੀਂ ਤੁਹਾਡਾ ਡਾਈਟ ਪਲਾਨ ਆ ਜਿਹੜਾ ਅਸੀਂ ਫੋਲੋ ਕੀਤਾ ਸੀਗਾ ਅਤੇ ਸਾਡਾ ਭਾਰ ਘੱਟ ਗਿਆ, ਵੀ ਸਾਨੂੰ ਹੁਣ ਹੋਰ ਇੱਕ ਅੱਧਾ ਡਾਈਟ ਪਲਾਨ ਆ ਜਿਹੜਾ ਦੱਸੋ। ਅਤੇ ਮੈਂ ਉਹਦੇ ਵਾਸਤੇ ਵੀ ਤੁਹਾਡੇ ਵਾਸਤੇ ਵੀ ਇੱਕ ਦਸ ਦਿਨ ਦਾ ਡਾਈਟ ਪਲਾਨ ਆ weight lose ਵਾਲਾ ਲੈ ਕੇ ਆ ਰਿਹਾ। ਜਿਹੜਾ ਇਹ ਡਾਈਟ ਪਲਾਨ ਲੈ ਕੇ ਆ ਰਿਹਾ ਨਾ ਮੈਂ, ਦਸ ਦਿਨ ਦਾ ਡਾਈਟ ਪਲਾਨ ਆ, ਇਹਦੇ ਨਾਲ ਤੁਹਾਡਾ ਤਿੰਨ ਤੋਂ ਚਾਰ ਕਿਲੋ weight ਇੱਕ ਸੌ ਇੱਕ ਪਰਸੈਂਟ ਘਟੇਗਾ ਦਸ ਦਿਨ ਦੇ ਵਿੱਚ, ਕਿਉਂਕਿ ਜਿਹੜਾ ਉਹ ਡਾਈਟ ਪਲਾਨ ਆ ਉਹਨੂੰ ਮੈਂ ਡਿਜ਼ਾਇਨ ਹੀ ਇਸ ਤਰੀਕੇ ਨਾਲ ਕੀਤਾ ਵਾ ਅਤੇ ਉਹਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਫੋਲੋ ਕਰ ਸਕਦਾ ਇੱਕ ਤਾਂ, ਠੀਕ ਹੈ ਜੀ। ਇੱਕ ਤਾਂ ਉਹਦੇ ਵਿੱਚ ਕੈਲਰੀਜ਼ ਬਹੁਤ ਘੱਟ ਨੇ, ਠੀਕ ਹੈ ਜੀ, ਅਤੇ ਤੁਹਾਡਾ weight ਉਹਦੇ ਨਾਲ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਘਟੇਗਾ ਹੀ ਘਟੇਗਾ। ਮਨਪ੍ਰੀਤ ਸਰ ਵੀਰੇ ਮੈਂ weight lose ਕਰਦਾ, ਫੈਟ ਤੋਂ ਪਰੇਸ਼ਾਨ ਹਾਂ। ਓਕੇ ਜੀ, ਇਹ ਦੇਖੋ ਜੇ ਤੁਸੀਂ weight lose ਕਰਨਾ ਚਾਹੁੰਦੇ ਹੋ, ਕੋਈ ਦਿੱਕਤ ਨਹੀਂ, ਹੋ ਜਾਏਗਾ। ਕੋਈ ਐਸਾ ਕੋਈ ਮਤਲਬ ਵੀ ਵੱਡਾ ਕੰਮ ਨਹੀਂ ਹੈਗਾ ਵੀ ਜਿਹੜਾ ਤੁਹਾਡਾ weight ਆ ਜਿਹੜਾ ਲੂਜ਼ ਨਾ ਹੋ ਸਕੇ। ਦੁਨੀਆ 'ਤੇ ਕੋਈ ਇਹੋ ਇਹੋ ਜਿਹਾ ਕੰਮ ਹੀ ਨਹੀਂ ਬਣਿਆ ਹੈਗਾ ਜਿਹੜਾ ਮਤਲਬ ਵੀ ਨਾ ਹੋ ਸਕੇ, ਹੈ ਨਾ। ਸੋ ਤੁਹਾਡੇ ਅੰਦਰ ਸਭ ਤੋਂ ਪਹਿਲਾਂ ਦੇਖੋ, weight ਘਟਾਉਣਾ ਜੇ ਤੁਸੀਂ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤਾਂ ਤੁਹਾਡੇ ਅੰਦਰ ਇਰਾਦਾ ਹੋਣਾ ਚਾਹੀਦਾ, ਤੁਹਾਡਾ ਮਨ ਪੱਕਾ ਹੋਣਾ ਚਾਹੀਦਾ, ਕਿਉਂਕਿ ਜਿਹੜਾ weight ਘਟਦਾ ਨਾ, weight ਘਟਦਾ ਵਾ ਡਿਸਿਪਲਿਨ ਦੇ ਸਿਰ 'ਤੇ। ਜੇ ਤੁਹਾਡੇ ਅੰਦਰ ਡਿਸਿਪਲਿਨ ਹੈਗਾ ਨਾ weight ਘਟਾਉਣ ਨੂੰ ਲੈ ਕੇ, ਤਾਂ ਤੁਹਾਡਾ weight ਇੱਕ ਸੌ ਇੱਕ ਪਰਸੈਂਟ ਘਟੇਗਾ, ਕਿਉਂਕਿ weight ਘਟਾਉਣ ਦੀ ਸਭ ਤੋਂ ਚੀਜ਼ ਆ ਜਿਹੜੀ ਉਹ ਹੈਗੀ ਡਿਸਿਪਲਿਨ, ਠੀਕ ਹੈ ਜੀ। ਜਿਹੜੀ ਡਾਈਟ ਆ ਉਹਨੂੰ ਪ੍ਰੋਪਰਲੀ ਫੋਲੋ ਕਰਨਾ ਵਾ, ਠੀਕ ਹੈ। ਜਦੋਂ ਤੁਸੀਂ ਪ੍ਰੋਪਰਲੀ ਡਾਈਟ ਨੂੰ ਫੋਲੋ ਕਰਦੇ ਹੋ ਨਾ, ਜਿਹੜੇ ਪਹਿਲੇ ਵੀਕ ਹੁੰਦਾ, ਫਸਟ ਵੀਕ ਹੁੰਦਾ, ਉਦੋਂ ਤੋਂ ਤੁਹਾਨੂੰ ਔਖਾ ਹੋਣਾ ਪੈਂਦਾ। ਕਿਉਂ? ਕਿਉਂਕਿ ਤੁਸੀਂ ਉਨੀ ਕੁ ਮਾਤਰਾ ਦੇ ਵਿੱਚ ਖਾਣਾ ਹੁੰਦਾ ਅਤੇ ਕੁਛ ਚੀਜ਼ਾਂ ਨੇ ਜਿਹੜੀਆਂ ਅਸੀਂ ਬਿਲਕੁਲ ਛੱਡਣੀਆਂ ਪੈਂਦੀਆਂ ਨੇ ਸਾਨੂੰ, ਅਸੀਂ ਉਹ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਸਾਡਾ ਬਹੁਤ ਜ਼ਿਆਦਾ ਦਿਲ ਕਰਦਾ ਵਾ, ਠੀਕ ਹੈ, ਜਿਵੇਂ ਖਾਸ ਕਰਕੇ ਤੁਸੀਂ ਮਿੱਠਾ ਹੀ ਲਾ ਲਓ, ਮਿੱਠਾ ਖਾਣ ਨੂੰ ਤੁਹਾਡਾ ਬਹੁਤ ਜ਼ਿਆਦਾ ਦਿਲ ਕਰੇਗਾ, ਕਰੇਵਿੰਗ ਹੋਏਗੀ ਤੁਹਾਨੂੰ, ਠੀਕ ਹੈ ਜੀ, ਵੀ ਮੈਂ ਆਹ ਵੀ ਖਾ ਲਾਂ, ਉਹ ਵੀ ਖਾ ਲਾਂ, ਚਾਹ ਪੀ ਲਾਂ, ਐਂ ਕਰ ਲਾਂ, ਮਾੜਾ ਜਿਹਾ ਮਿੱਠਾ ਪਾ ਲਾਂ, ਤੁਹਾਡਾ ਬਹੁਤ ਦਿਲ ਕਰੇਗਾ। ਪਰ ਤੁਸੀਂ ਆਪਣੇ ਆਪ ਨਾਲ ਵਾਅਦਾ ਕਰਨਾ, ਮੈਂ ਭਾਰ ਘਟਾਉਣਾ, ਮੈਂ ਇੱਦਾਂ ਦੀ ਕੋਈ ਚੀਜ਼ ਨਹੀਂ ਖਾਣੀ। ਜੇ ਤੁਸੀਂ ਫਸਟ ਵੀਕ ਪ੍ਰੋਪਰਲੀ ਫੋਲੋ ਕਰ ਗਏ ਨਾ, ਫਿਰ ਉਸ ਤੋਂ ਬਾਅਦ ਨਾ ਤਾਂ ਤੁਹਾਡਾ ਮਿੱਠਾ ਖਾਣ ਨੂੰ ਜੀਅ ਕਰਨਾ ਹੈਗਾ, ਠੀਕ ਹੈ ਜੀ, ਨਾ ਕੋਈ ਤਲੀ ਚੀਜ਼ ਖਾਣ ਨੂੰ ਜੀਅ ਕਰਨੀ ਹੈਗੀ। ਤੁਹਾਡਾ ਕੋਈ ਵੀ ਚੀਜ਼ ਮਤਲਬ ਇੱਦਾਂ ਦੀ ਕੋਈ ਚੀਜ਼ ਆ ਉਹਨੂੰ ਖਾਣ ਨੂੰ ਜੀਅ ਨਹੀਂ ਕਰਨਾ ਤੁਹਾਡਾ, ਅਤੇ ਤੁਹਾਡਾ ਭਾਰ ਆ ਉਹ ਇੱਕ ਸੌ ਇੱਕ ਪਰਸੈਂਟ ਫਿਰ ਘਟੂਗਾ ਆਪਣੇ ਆਪ ਹੀ, ਅਤੇ ਤੁਹਾਡਾ ਜ਼ਿੰਦਗੀ 'ਚ ਕਦੇ ਭਾਰ ਵੀ ਨਹੀਂ ਵਧੂਗਾ। ਸਾਡਾ ਭਾਰ ਵਧਣ ਦਾ ਮੇਨ ਕਾਰਨ ਹੀ ਇਹੀ ਆ ਵੀ ਅਸੀਂ ਓਵਰ ਈਟਿੰਗ ਕਰਦੇ ਹਾਂ। ਓਵਰ ਈਟਿੰਗ ਮਤਲਬ ਵੀ ਅਸੀਂ ਲੋੜ ਤੋਂ ਜ਼ਿਆਦਾ ਖਾ ਲੈਂਦੇ ਹਾਂ, ਹੈ ਨਾ। ਜਦੋਂ ਅਸੀਂ ਲੋੜ ਤੋਂ ਜ਼ਿਆਦਾ ਖਾ ਲੈਂਦੇ ਹਾਂ ਨਾ, ਉਹ ਸਾਡੀ ਬੋਡੀ ਦੇ ਵਿੱਚ ਖਾਣਾ ਜਿਹੜਾ ਫਾਲਤੂ ਦਾ ਸਟੋਰ ਹੋ ਜਾਂਦਾ। ਫਿਰ ਸਾਡੀ ਬੋਡੀ ਕੀ ਕਰਦੀ ਆ, ਉਹਨੂੰ ਫੈਟ ਦੇ ਰੂਪ ਦੇ ਵਿੱਚ ਸਟੋਰ ਕਰਨਾ ਸ਼ੁਰੂ ਕਰ ਦਿੰਦੀ ਹੈ। ਫਿਰ ਤੁਹਾਡਾ weight ਆ ਜਿਹੜਾ ਉਹ ਵੱਧਦਾ ਵਾ। ਸੋ ਇਸ ਕਰਕੇ ਕਦੇ ਵੀ ਓਵਰ ਈਟਿੰਗ ਨਹੀਂ ਕਰਨੀ ਚਾਹੀਦੀ, ਮਿੱਠਾ ਲੋੜ ਤੋਂ ਵੱਧ ਨਹੀਂ ਖਾਣਾ ਚਾਹੀਦਾ। ਜੇ ਤੁਸੀਂ ਖਾਣਾ ਵੀ ਚਾਹੁੰਦੇ ਹੋ, ਦਿਨ ਦੇ ਵਿੱਚ ਇੱਕ ਚਮਚ ਖਾ ਲਓ, ਖੰਡ ਨਾ ਖਾਓ, ਚਿੱਟੀ ਸ਼ੂਗਰ ਨਾ ਖਾਓ। ਚਿੱਟੀ ਸ਼ੂਗਰ ਤਾਂ ਜ਼ਹਿਰ ਆ ਯਾਰ, ਉਹਨੂੰ ਤੁਸੀਂ ਬਿਲਕੁਲ ਅਵੋਇਡ ਕਰ ਦਿਓ। ਜੇ ਤੁਸੀਂ ਖਾਣਾ ਵੀ ਚਾਹੁੰਦੇ ਹੋ, ਸ਼ਹਿਦ ਖਾ ਸਕਦੇ ਹੋ, ਸ਼ਹਿਦ ਸਭ ਤੋਂ ਵਧੀਆ, ਠੀਕ ਹੈ ਜੀ। ਜੇ ਸ਼ਹਿਦ ਨਹੀਂ ਖਾਂਦੇ ਹੈਗੇ, ਤੁਸੀਂ ਕਹਿੰਦੇ ਨਹੀਂ ਯਾਰ ਮੈਂ ਦਿਲ ਮੈਂ ਕੋਈ ਹੋਰ ਚੀਜ਼ਾਂ ਖਾਣਾ, ਸ਼ੱਕਰ ਖਾ ਲਓ, ਗੁੜ ਖਾ ਲਓ, ਉਹ ਵੀ ਇੱਕ ਚਮਚ, ਲੋੜ ਤੋਂ ਜ਼ਿਆਦਾ ਨਹੀਂ। ਹਰ ਇੱਕ ਚੀਜ਼ ਦਾ ਲੋੜ ਤੋਂ ਜ਼ਿਆਦਾ ਕੋਈ ਵੀ ਚੀਜ਼ ਆ ਉਹਦਾ ਨੁਕਸਾਨ ਆ, ਫਾਇਦਾ ਕਿਸੇ ਦਾ ਨਹੀਂ ਹੈਗਾ। ਸੋ ਇਸ ਕਰਕੇ ਲੋੜ ਤੋਂ ਵੱਧ ਕੋਈ ਵੀ ਚੀਜ਼ ਨਹੀਂ ਤੁਸੀਂ ਖਾਣੀ ਹੈਗੀ, ਨਾ ਹੀ ਪੀਣੀ ਹੈਗੀ, ਠੀਕ ਹੈ ਜੀ। ਇੱਕ ਪ੍ਰੋਸੈਸਡ ਫੂਡ ਆ ਜਿਹੜੇ, ਉਹਨੂੰ ਤੁਸੀਂ ਬੰਦ ਕਰ ਦਿਓ। ਕੋਈ ਵੀ ਪ੍ਰੋਸੈਸ ਫੂਡ ਆ, ਜਿਵੇਂ ਡੱਬੇ ਵਾਲੇ ਹੋ ਗਏ, ਹੈ ਨਾ, ਉਹਨੂੰ ਤੁਸੀਂ ਬੰਦ ਕਰ ਦਿਓ। ਡੱਬੇ ਵਾਲੀਆਂ ਚੀਜ਼ਾਂ ਤੁਸੀਂ ਮਤਲਬ ਵੀ ਖਾਣੀਆਂ ਬੰਦ ਕਰ ਦਿਓ, ਪੀਣੀਆਂ ਬੰਦ ਕਰ ਦਿਓ, ਪੈਕਟ ਫੂਡ ਬੰਦ ਕਰ ਦਿਓ। ਫਿਰ ਦੇਖਿਓ ਤੁਹਾਨੂੰ ਰਿਜ਼ਲਟ ਦੇਖਿਓ ਕਿੱਡੀ ਛੇਤੀ ਮਿਲਦਾ। ਸਿਰਫ ਸਿੰਪਲ ਘਰ ਦੇ ਖਾਣੇ ਦੇ ਉੱਤੇ ਆ ਜਾਓ, ਠੀਕ ਆ ਜੀ। ਬਾਕੀ ਮੇਨ ਚੀਜ਼ ਆ ਦੇਖੋ, ਡਾਈਟ ਡਾਈਟ ਪ੍ਰੋਪਰਲੀ ਤੁਸੀਂ ਫੋਲੋ ਕਰੋ। ਡਾਈਟ ਦੇ ਮੈਂ ਬਹੁਤ ਸਾਰੀ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ, ਮੈਂ ਡਾਈਟ ਪਲਾਨ ਦੀਆਂ ਵੀਡੀਓ ਮੈਂ ਬਣਾ ਕੇ ਪਾਈਆਂ ਹੋਈਆਂ ਨੇ। ਤੁਸੀਂ ਮੇਰਾ ਕੋਈ ਵੀ ਡਾਈਟ ਪਲਾਨ ਆ ਜਿਹੜਾ ਤੁਸੀਂ ਮੇਰਾ ਫੋਲੋ ਕਰ ਸਕਦੇ ਹੋ। ਮੈਂ ਸੱਤ ਦਿਨ ਦਾ ਡਾਈਟ ਪਲਾਨ ਵੀ ਬਣਾ ਕੇ ਪਾਇਆ ਹੋਇਆ, ਦਸ ਦਿਨ ਦਾ ਵੀ, ਪੰਦਰਾਂ ਦਿਨ ਦਾ ਵੀ, ਵੀਹ ਦਿਨ ਦਾ ਵੀ, ਇੱਕ ਮਹੀਨੇ ਦਾ ਵੀ ਮੈਂ ਡਾਈਟ ਪਲਾਨ ਬਣਾ ਕੇ ਪਾਇਆ ਹੋਇਆ ਵਾ। ਪਰ ਫਿਰ ਵੀ ਅਗਰ ਤੁਸੀਂ ਆਪਣਾ ਪਰਸਨਲ ਡਾਈਟ ਪਲਾਨ ਮੇਰੇ ਕੋਲੋਂ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣਾ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਮੇਰੇ ਕੋਲੋਂ ਆਪਣਾ ਪਰਸਨਲ ਡਾਈਟ ਪਲਾਨ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਬਟ ਜਿਹੜਾ ਪਰਸਨਲ ਡਾਈਟ ਪਲਾਨ ਹੋਏਗਾ ਜੀ, ਉਹਦੀ ਥੋੜ੍ਹੀ ਜਿਹੀ ਫੀਸ ਹੋਏਗੀ। ਫੀਸ ਮੈਂ ਇੰਨੀ ਕੁ ਰੱਖੀ ਹੋਈ ਆ, ਉਹ ਹਰ ਇੱਕ ਮੇਰੀ ਭੈਣ, ਹਰ ਇੱਕ ਮੇਰਾ ਭਰਾ ਜਿਹੜਾ ਉਹ ਦੇ ਸਕਦਾ ਵਾ, ਠੀਕ ਹੈ ਜੀ। ਅਤੇ ਮੇਰੇ ਕੋਲ ਡਾਈਟ ਪਲਾਨ ਬਣਵਾ ਲਓ, ਤੁਹਾਨੂੰ ਉਹਦੇ ਨਾਲ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਜਿਹੜਾ ਮਿਲੇਗਾ ਜੀ। Sachin Nora, hello, I am from Dubai. ਠੀਕ ਹੈ ਜੀ, thank you ਜੀ, ਧੰਨਵਾਦ ਜੀ, ਤੁਸੀਂ ਦੁਬਈ ਤੋਂ ਮੇਰੀ ਵੀਡੀਓ ਦੇਖ ਰਹੇ ਹੋ, ਮੇਰੇ ਨਾਲ ਜੁੜੇ ਹੋ। ਹਾਈ ਮਨਪ੍ਰੀਤ ਸਿੰਘ, ਹੋਰ ਕਿਵੇਂ ਆ ਬਾਈ, ਕਿੱਥੋਂ ਆ? ਮਨਪ੍ਰੀਤ ਸਿੰਘ ਬ੍ਰਦਰ, ਮੈਂ ਬਹੁਤ ਵਧੀਆ, ਚੜ੍ਹਦੀ ਕਲਾ, ਵਾਹਿਗੁਰੂ ਜੀ ਦੀ ਕਿਰਪਾ ਜੀ, ਠੀਕ ਹੈ ਜੀ। ਅਤੇ ਮੈਂ ਵੀਰੇ ਜਲੰਧਰ ਤੋਂ ਹਾਂ ਜੀ, ਠੀਕ ਹੈ ਜੀ। ਸੋ ਬਾਕੀ ਨਾ ਯਾਰ ਤੁਸੀਂ ਵਰਕਆਊਟ ਜ਼ਰੂਰ ਕਰਿਆ ਕਰੋ। ਮੇਰੇ ਭੈਣ ਭਰਾ ਮੇਰੇ ਕੋਲੋਂ ਨਾ ਡਾਈਟ ਪਲਾਨ ਵਗੈਰਾ ਤਾਂ ਬਣਵਾ ਲੈਂਦੇ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਵਰਕਆਊਟ ਜ਼ਰੂਰ ਕਰਿਆ ਕਰੋ। ਜਿੰਨਾ ਜ਼ਿਆਦਾ ਤੁਸੀਂ ਵਰਕਆਊਟ ਕਰੋਗੇ ਤਾਂ ਤੁਹਾਡਾ weight ਆ ਜਿਹੜਾ ਉਨਾ ਜ਼ਿਆਦਾ ਘਟੇਗਾ ਅਤੇ ਤੁਸੀਂ ਫਿੱਟ ਰਹੋਗੇ, ਸਿਹਤਮੰਦ ਰਹੋਗੇ। ਮੈਂ ਵੀ ਵੀਰੇ ਜਲੰਧਰ ਤੋਂ। ਠੀਕ ਆ ਜੀ, ਠੀਕ ਆ ਜੀ, ਫਿਰ ਤਾਂ ਨੇੜੇ ਹੀ ਹੋ ਤੁਸੀਂ ਸਾਡੇ ਜੀ। ਸੋ ਪਲੀਜ਼ ਤੁਸੀਂ ਮਤਲਬ ਵੀ ਨਾ ਵਰਕਆਊਟ ਜ਼ਰੂਰ ਕਰਿਆ ਕਰੋ ਯਾਰ। ਵਰਕਆਊਟ ਤੁਸੀਂ ਇਹ ਨਾ ਦੇਖੋ ਵੀ ਸਾਡਾ ਭਾਰ ਘਟੇਗਾ ਜਾਂ ਨਹੀਂ, ਉਹਨੂੰ ਛੱਡੋ ਪਰਾਂ। ਫਿਟਨੈਸ ਦੇ ਲਈ ਜੇ ਆਪਾਂ ਵਰਕਆਊਟ ਨੂੰ ਨਾ ਦੇਖੀਏ ਨਾ, ਤਾਂ ਤੁਸੀਂ ਇਹ ਦੇਖੋ ਉਹਦੇ ਨਾਲ ਇਕੱਲਾ ਭਾਰ ਨਹੀਂ, ਫਿੱਟ ਨਹੀਂ, ਫਿਟਨੈਸ ਨਹੀਂ ਹੁੰਦੀ, ਉਹਦੇ ਨਾਲ ਸਾਡਾ ਮਾਇੰਡ ਆ ਜਿਹੜਾ, ਮਾਇੰਡ ਵੀ ਬਹੁਤ ਜ਼ਿਆਦਾ ਸ਼ਾਰਪ ਹੁੰਦਾ ਵਾ। ਜੇ ਅਸੀਂ ਵਰਕਆਊਟ ਕਰਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਸਾਡਾ ਮਾਇੰਡ ਵੀ ਸ਼ਾਰਪ ਹੁੰਦਾ ਵਾ ਸਾਡਾ। ਸੋ ਇਸ ਕਰਕੇ ਵਰਕਆਊਟ ਆ ਜਿਹੜਾ ਤੁਸੀਂ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਸਵੇਰੇ ਜ਼ਰੂਰ ਉੱਠਿਆ ਕਰੋ ਜਲਦੀ, ਸਵੇਰੇ ਉੱਠ ਕੇ ਪੰਦਰਾਂ ਵੀਹ ਮਿੰਟ ਵੋਕ ਆ ਜਿਹੜੀ ਉਹ ਜ਼ਰੂਰ ਕਰਿਆ ਕਰੋ। ਜਿਹੜੀ ਸਵੇਰ ਦਾ ਵਰਕਆਊਟ ਹੁੰਦਾ, ਵੋਕ ਹੁੰਦੀ ਨਾ ਸਵੇਰ ਦੀ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਰਿਜ਼ਲਟ ਮਿਲਦਾ, ਕਿਉਂਕਿ ਸਵੇਰੇ ਇੱਕ ਤਾਂ ਬਹੁਤ ਵਧੀਆ ਮੌਸਮ ਹੁੰਦਾ, ਸਾਫ਼ ਹੁੰਦਾ, ਕੁਦਰਤੀ ਮਤਲਬ ਵੀ ਹਵਾ ਜਿਹੜੀ ਉਹ ਕੁਦਰਤੀ ਬਿਲਕੁਲ ਵਧੀਆ ਚੱਲਦੀ ਹੁੰਦੀ, ਸਾਫ਼ ਸੁਥਰੀ, ਜੋ ਸਾਡੇ ਫੇਫੜਿਆਂ ਲਈ, ਗੁਰਦਿਆਂ ਲਈ, ਸਾਡੇ ਲੀਵਰ ਲਈ ਬਹੁਤ ਵਧੀਆ ਵਾ। ਸੋ ਇਸ ਕਰਕੇ ਤੁਸੀਂ ਮਤਲਬ ਵੀ ਸਵੇਰੇ ਵਰਕਆਊਟ ਆ ਜਿਹੜਾ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ।
ਮਨਪ੍ਰੀਤ ਸਿੰਘ, ਮੈਂ ਬ੍ਰਦਰ ਪਾਵਰ ਵਧਾਉਣੀ ਆ, ਕੋਈ ਡਾਈਟ ਪਤਾ? ਬ੍ਰਦਰ ਦੇਖੋ, ਜੇ ਤੁਸੀਂ ਪਾਵਰ ਵਧਾਉਣੀ ਆ, ਤੁਸੀਂ ਪਾਵਰ ਲਿਫਟਿੰਗ ਕਰਦੇ ਹੋ, ਹੈ ਨਾ? ਕਿਉਂਕਿ ਦੇਖੋ, ਜੇ ਪਾਵਰ ਵਧਾਉਣੀ ਆ ਤਾਂ ਫਿਰ ਪਾਵਰ ਲਿਫਟਿੰਗ ਵਾਲੇ ਹੀ ਪਾਵਰ ਵਗੈਰਾ ਵਧਾਉਂਦੇ ਆ, ਜਾਂ ਫਿਰ ਤੁਸੀਂ ਬੋਕਸਿੰਗ ਕਰਦੇ ਹੋ, ਕੋਈ ਵੀ ਗੇਮ ਕਰਦੇ ਜਿਹਦੇ 'ਚ ਵੀ ਜਿਹਦੇ ਵਿੱਚ ਸਾਨੂੰ ਪਾਵਰ ਦੀ ਲੋੜ ਪੈਂਦੀ ਆ, ਹੈ ਨਾ? ਫਿਰ ਤਾਂ ਮਤਲਬ ਵੀ ਚਲੋ ਮੈਂ ਤੁਹਾਨੂੰ ਕੁਛ ਸੁਜੈਸਟ ਵੀ ਕਰ ਦਾਂਗਾ, ਠੀਕ ਹੈ ਜੀ। ਜੇ ਤੁਸੀਂ ਮਤਲਬ ਵੀ ਕੋਈ ਵਰਕਆਊਟ ਵਗੈਰਾ ਕਰਦੇ ਹੋ, ਸੋਰੀ ਗੇਮ ਕਰਦੇ ਹੋ ਜੀ, ਠੀਕ ਹੈ ਜੀ। ਸੋ ਆਪਾਂ ਇੱਕ ਦੋ ਮਿੰਟ ਆਪਾਂ ਹੋਰ ਲਾਈਵ ਆਵਾਂਗੇ। ਮੈਂ ਤਾਂ ਬਾਈ ਕੁਝ ਵੀ ਨਹੀਂ ਕਰਦਾ ਬਾਈ। ਓਕੇ, ਠੀਕ ਹੈ ਜੀ। ਨਹੀਂ, ਜੇ ਅਗਰ ਤੁਸੀਂ ਕੁਝ ਵੀ ਨਹੀਂ ਕਰਦੇ ਹੈਗੇ ਤਾਂ ਕੋਈ ਦਿੱਕਤ ਨਹੀਂ ਹੈਗੀ। ਫਿਰ ਬ੍ਰਦਰ ਪਤਾ ਕੀ ਆ, ਤੁਸੀਂ ਡਾਈਟ ਆ ਜਿਹੜੀ ਤੁਸੀਂ ਨੋਰਮਲੀ ਤੁਸੀਂ ਖਾ ਸਕਦੇ ਹੋ, ਗੇ ਗੇਨਿੰਗ ਵਾਲੀ ਖਾ ਸਕਦੇ ਹੋ, ਲੀਨ ਲੀਨ ਗੇਨਿੰਗ ਵਾਲੀ, ਉਹਦੇ ਨਾਲ ਤੁਹਾਡੀ ਪਾਵਰ, ਸਟਰੈਂਥ ਸਾਰਾ ਕੁਛ ਵਧੇਗਾ, ਹੈ ਨਾ? ਸੋ ਥੋੜ੍ਹਾ ਜਿਹਾ ਤੁਸੀਂ ਮਤਲਬ ਵੀ ਕਾਬਜ਼ ਵਗੈਰਾ ਥੋੜ੍ਹੇ ਜਿਹੇ ਵਧਾ ਕੇ ਰੱਖੋ, ਪ੍ਰੋਟੀਨ ਅਤੇ ਕਾਬਜ਼ ਇਹਨੂੰ ਥੋੜ੍ਹਾ ਜਿਹਾ ਵਧਾ ਕੇ ਰੱਖੋ, ਠੀਕ ਹੈ ਜੀ। ਇਹਦੇ ਨਾਲ ਹੀ ਤੁਹਾਡੀ ਪਾਵਰ ਅਤੇ ਸਟਰੈਂਥ ਆ ਜਾਣੀ ਹੈ ਅਤੇ ਬੋਡੀ ਦੀ ਕੰਡੀਸ਼ਨ ਤੁਹਾਡੀ ਬਹੁਤ ਵਧੀਆ ਹੋ ਜਾਏਗੀ, ਠੀਕ ਹੈ ਜੀ। ਨੈਚੁਰਲ ਚੀਜ਼ਾਂ ਖਾਓ, ਠੀਕ ਹੈ ਜੀ। ਫੂਡ ਤੋਂ ਜ਼ਿਆਦਾ ਕੋਸ਼ਿਸ਼ ਕਰੋ ਵੀ ਫੂਡ ਖਾਈਏ ਅਸੀਂ, ਫੂਡ ਤੋਂ ਅਸੀਂ ਪਾਵਰ ਆ ਉਹ ਲਈਏ, ਕਿਉਂਕਿ ਸਪਲੀਮੈਂਟ ਵਗੈਰਾ ਖਾਣ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਸੋ ਕੋਸ਼ਿਸ਼ ਕਰੋ ਵੀ ਅਸੀਂ ਫੂਡ ਵਾਲੀਆਂ ਚੀਜ਼ਾਂ ਅਸੀਂ ਖਾਈਏ। ਭਾਈ ਕਬੱਡੀ ਖੇਡਦਾ, ਓਕੇ, ਕਬੱਡੀ ਖੇਡਦੇ ਹੋ, ਬਹੁਤ ਵਧੀਆ ਵੀਰੇ। ਜੇ ਤੁਸੀਂ ਕਬੱਡੀ ਖੇਡਦੇ ਹੋ, ਕਬੱਡੀ ਦੇ ਵਿੱਚ ਤਾਂ ਪੈਂਦੀ ਹੈ, ਚਲੋ ਸਪੀਡ ਦੀ ਲੋੜ ਵੀ ਪੈਂਦੀ ਹੈ ਉਹਦੇ ਵਿੱਚ, ਪਾਵਰ ਦੀ ਵੀ ਲੋੜ ਪੈਂਦੀ ਆ, ਹੈ ਨਾ? ਅਤੇ ਦੇਖੋ ਬ੍ਰਦਰ, ਡਾਈਟ ਹੀ ਆ ਮੇਨ ਚੀਜ਼, ਡਾਈਟ ਹੀ ਆ। ਜੇ ਤੁਸੀਂ ਡਾਈਟ ਨੂੰ ਪ੍ਰੋਪਰਲੀ ਤੁਸੀਂ ਮਤਲਬ ਵੀ ਫੋਲੋ ਕਰੋਗੇ, ਹੈ ਨਾ, ਤਾਂ ਖਾਣ ਪੀਣ ਦਾ ਤੁਸੀਂ ਸਿਸਟਮ ਸੈੱਟ ਕਰ ਲਿਆ, ਫਿਰ ਆਪੇ ਪਤਾ। ਅੱਛਾ, ਮੈਨੂੰ ਪੁੱਛਦੇ ਮੈਂ ਕਬੱਡੀ ਕਰਦਾ? ਨਹੀਂ ਬ੍ਰਦਰ, ਮੈਂ ਕਬੱਡੀ ਨਹੀਂ ਕਰਦਾ, ਮੈਂ ਬੋਕਸਿੰਗ ਕਰਦਾ ਅਤੇ ਬੋਡੀ ਬਿਲਡਿੰਗ ਵੀ ਕਰਦਾ। ਬੋਕਸਿੰਗ ਵੀ ਕਰਦਾ ਮੈਂ, ਬੋਡੀ ਬਿਲਡਿੰਗ ਵੀ ਕਰਦਾ ਵਾਂ। ਮੈਨੂੰ ਬ੍ਰਦਰ ਚੋ ਤੇਈ ਚੌਵੀ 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 ਸਾਲ ਹੋ ਗਏ ਮੈਨੂੰ ਬੋਕਸਿੰਗ ਕਰਦੇ ਹੋਏ, ਚੌਵੀ ਸਾਲ ਮੈਨੂੰ ਹੋ ਗਿਆ ਬੋਕਸਿੰਗ ਕਰਦੇ ਹੋਏ। ਅਤੇ ਹੁਣ ਮੈਂ ਥੋੜ੍ਹਾ ਜਿਹਾ ਮਤਲਬ ਬੋਡੀ ਬਿਲਡਿੰਗ ਦੇ ਵਿੱਚ ਵੈਸੇ ਮੈਨੂੰ ਇੰਟਰਸਟ ਆ, ਅਤੇ ਹੁਣ ਵੈਸੇ ਹੀ ਮੈਂ ਬੋਡੀ ਬਿਲਡਿੰਗ ਆ ਜਿਹੜੀ ਮੈਂ ਉਹ ਮਤਲਬ ਸ਼ੁਰੂ ਕੀਤੀ ਆ, ਹੈ ਨਾ? ਅਤੇ ਬੋਕਸਿੰਗ ਵੀ ਵੀਰੇ ਮੈਂ ਨਾਲ ਨਾਲ ਕਰੀ ਜਾ ਰਿਹਾ ਵਾਂ। ਬਾਕੀ ਵਰਕਆਊਟ ਕਰਨ ਦਾ ਸ਼ੌਂਕ ਆ ਮੈਨੂੰ ਬਹੁਤ ਜ਼ਿਆਦਾ, ਫਿੱਟ ਰਹਿਣ ਦਾ ਸ਼ੌਂਕ ਆ ਮੈਨੂੰ, ਹੋਰ ਕੋਈ ਸ਼ੌਂਕ ਨਹੀਂ ਹੈਗਾ। ਬਸ ਜ਼ਿਆਦਾਤਰ ਮੈਂ ਆਪਣਾ ਟਾਈਮ ਆ ਜਿਹੜਾ ਵੀਰੇ ਮੈਂ ਗਰਾਊਂਡ ਦੇ ਵਿੱਚ ਹੀ ਮੈਂ ਬਿਤਾਉਂਦਾ ਵਾਂ, ਵਰਕਆਊਟ ਕਰਦਾ ਰਹਿੰਦਾ ਬਸ।
ਬਾਕੀ ਬੋਕਸਿੰਗ ਦੇ ਮੈਂ ਬਹੁਤ ਸਾਰੇ ਕੰਪੀਟੀਸ਼ਨ ਬ੍ਰਦਰ ਮੈਂ ਖੇਡੇ ਆ, ਮੈਂ ਇੰਟਰਨੈਸ਼ਨਲ ਪਲੇਅਰ ਆ ਮੈਂ ਬੋਕਸਿੰਗ ਦਾ, ਅਤੇ ਬੋਡੀ ਬਿਲਡਿੰਗ ਮੈਂ ਹੁਣੇ ਸ਼ੁਰੂ ਕੀਤੀ ਆ। ਬਾਕੀ ਦੇਖੋ ਅੱਗੇ ਪਰਮਾਤਮਾ ਵਾਹਿਗੁਰੂ ਕਿੱਥੇ ਲੈ ਕੇ ਜਾਂਦਾ ਵਾ। ਸੋ ਚਲੋ ਠੀਕ ਆ ਜੀ, ਤੇਰ੍ਹਾਂ ਮਿੰਟ ਹੋ ਗਏ ਆਪਣੇ ਲਾਈਵ ਨੂੰ, ਅਤੇ ਆਪਾਂ ਇੱਥੇ ਬੰਦ ਕਰਦੇ ਹਾਂ ਅਤੇ ਆਪਾਂ ਹੁਣ ਬੁੱਧਵਾਰ ਨੂੰ ਆਪਾਂ ਲਾਈਵ ਆਵਾਂਗੇ। ਗੁੱਡ ਬ੍ਰਦਰ ਹੁੰਦੀ ਗੁੱਡ ਬ੍ਰਦਰ ਹੁੰਦੀ ਕਰਮਾਂ ਵਾਲੀ ਮੈਂ ਜਿਹਦੀ ਜਿਵੇਂ ਭਲਵਾਨ। ਚਲੋ ਠੀਕ ਆ ਜੀ, thank you ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੱਢ ਕੇ ਮੇਰੇ ਲਾਈਵ ਨਾਲ ਜੁੜੇ ਹੋ ਅਤੇ ਅੱਗੇ ਵੀਡੀਓ ਆ ਰਹੀਆਂ ਨੇ ਤੁਹਾਡੇ ਵਾਸਤੇ, ਬਹੁਤ ਵਧੀਆ ਵਧੀਆ ਵੀਡੀਓ ਮੈਂ ਲੈ ਕੇ ਆ ਰਿਹਾ ਵਾਂ। ਇੱਕ ਯੂਰਿਕ ਐਸਿਡ ਜਿਨ੍ਹਾਂ ਦਾ ਵਾਧਾ ਵਾ, ਉਹਦੇ 'ਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਇਆ ਵੀ ਯੂਰਿਕ ਐਸਿਡ ਨੂੰ ਤੁਸੀਂ ਕਿਵੇਂ ਠੀਕ ਕਰ ਸਕਦੇ ਹੋ, ਜੜ੍ਹ ਤੋਂ ਖਤਮ ਕਰ ਸਕਦੇ ਹੋ, ਨੰਬਰ ਇੱਕ। ਨੰਬਰ ਦੋ ਮੈਂ ਲੈ ਕੇ ਆ ਰਿਹਾ ਵਾਂ ਵੀ ਤੁਸੀਂ ਆਪਣਾ ਭਾਰ ਘਟਾਉਣ ਦਾ ਡਾਇਟ ਪਲਾਨ ਜਿਹੜਾ ਮੈਂ ਉਹ ਲੈ ਕੇ ਆ ਰਿਹਾ ਵਾਂ। ਇੱਕ ਮੈਂ ਹੋਰ ਦੋ ਤਿੰਨ ਵੀਡੀਓ ਤੁਹਾਡੇ ਵਾਸਤੇ ਇਹੋ ਜਿਹੀਆਂ ਲੈ ਕੇ ਆ ਰਿਹਾ ਵਾਂ ਜਿਹੜੇ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਬੈਨੀਫਿਟ ਤੁਹਾਨੂੰ ਦੇ ਕੇ ਜਾਣਗੀਆਂ, ਜਾਣੀ ਜ਼ਿੰਦਗੀ ਦੇ ਵਿੱਚ ਪ੍ਰੋਪਰਲੀ ਅਗਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ, ਤੁਹਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਉਸ 'ਤੇ ਮੈਂ ਪ੍ਰੋਪਰਲੀ ਵੀਡੀਓ ਲੈ ਕੇ ਆ ਰਿਹਾ ਵਾਂ, ਜਿਵੇਂ ਤੁਸੀਂ ਮੈਨੂੰ ਕਿਹਾ ਸੀਗਾ। ਠੀਕ ਹੈ ਜੀ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਬਾਅਦ 'ਚੋਂ ਕਮੈਂਟ ਕਰਕੇ ਮੈਨੂੰ ਪੁੱਛ ਲਿਓ ਜੀ। ਠੀਕ ਹੈ ਜੀ। ਸੋ ਮਿਲਦੇ ਹਾਂ ਹੁਣ ਆਪਾਂ ਬੁੱਧਵਾਰ ਨੂੰ ਲਾਈਵ ਆਵਾਂਗੇ, ਸੋ ਪਲੀਜ਼ ਤੁਸੀਂ ਜ਼ਰੂਰ ਜੁੜਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਛੋਟੇ ਭਰਾ ਨੂੰ ਇੰਨਾ ਮਾਣ ਸਤਿਕਾਰ ਦਿੰਦੇ ਹੋ ਅਤੇ ਮੇਰੀ ਵੀਡੀਓ ਨੂੰ ਫੋਲੋ ਕਰਦੇ ਹੋ ਜੀ। Thank you ਜੀ, ਧੰਨਵਾਦ ਜੀ।